ਮਿੱਤਰੋ, ਆਪਾਂ ਆਏ ਵੇ ਤੇ ਜੀ ਟੂਰਨਾਮੈਂਟ ਦੇਖਣ ਕਾਰ ਕੌਰ। ਪਹਿਲਾ ਟਰੈਕਟਰ ਚੱਲਿਆ ਵਾ ਅਰਜਨ। ਉਹ ਬਾਈ ਗੱਡੀ ਖੜੀ ਆ ਆਪਣੀ ਜੀ, ਆਪਾਂ ਆਏ ਆ। ਉਹ ਬਾਈ ਚੱਲ ਰਿਹਾ ਚਮਕੌਰ ਸ਼ਹਿਰ ਵਾਲੇ ਦਾ, ਇਹ ਲੱਕੀ ਫਿਰ ਰਿਹਾ ਬਾਈ, ਲੱਕੀ ਡਾਇਨਾਸੌਰ ਵਾਲਾ। ਉਹ ਬਾਈ ਉਹ ਚੱਲ ਰਿਹਾ ਚਮਕੌਰ ਸਾਹਿਬ ਵਾਲਾ ਦਾ। ਪਹਿਲਾ ਗੇੜਾ ਗਾ ਤੇ ਤੋਰਾ ਦੇਖੋ ਟਰੈਕਟਰ ਦਾ। ਓ ਬਾਈ ਦੇਖੋ ਅਰਜਨ ਚੱਲ ਰਿਹਾ। ਉਹ ਆਊਗਾ ਪਹਿਲੇ ਨੰਬਰ ਵਾ ਸ਼ਾਇਦ। ਲੱਕੀ ਦਾ ਤਾਂ ਬਈ ਟਰੈਕਟਰ ਹੀ ਟੁੱਟ ਲਿਆ ਹੋਊਗਾ, ਚੁੱਲ੍ਹਾ ਟੁੱਟ ਗਿਆ ਮੁਰਲਾ, ਕ੍ਰੋਕੋਡਾਈਲ ਦਾ।
1 ਮਿੰਟ 50 ਸੈਕਿੰਡ 22।
ਦੂਏ ਪਾ ਆ ਗਿਆ ਜੀ, ਦੂਆ ਪਾ ਗਿਆ ਬਾਈ। ਉਹ ਬਾਈ ਆ ਚੱਲਣ ਲੱਗਿਆ ਜੀ ਫੁੱਲੀ ਵੀਰ ਵਾਲਾ ਟਰੈਕਟਰ ਹੁਣ ਸੋਨਾਲੀਕਾ। ਦੇਖਦੇ ਆ ਕਿਆ ਬਣਦਾ ਬਾਈ। ਉਹ ਬਾਈ ਚੱਲ ਪਿਆ ਜੀ ਫੁੱਲੀ ਵਾਲਾ।
ਕਹਿੰਦੇ ਫੁੱਲੇ ਹੀ ਫਿਰਦਾ ਮੇਰੇ ਮਿੱਤਰੋ। ਆਹ ਕਹਿੰਦੇ ਫੁੱਲ ਵਾਂਗੂ ਖਿੜੇ ਹੀ ਰਹਿੰਦਾ।
ਦੂਆ ਗੇੜਾ ਲੱਗ ਗਿਆ ਲਾਣਾ।
ਕਹਿੰਦੇ ਦੀਪੂ ਤੰਦੂਰੀ ਵਾਲਾ ਬੱਲਾ ਸਰਪੰਚ, ਨਾਲ ਕਹਿੰਦੇ ਕੁਲਵਿੰਦਰ ਹੋਣੀ, ਨਾਲ ਕਹਿੰਦੇ ਸਿਕੰਦਰ ਹੋਣੀ। ਆਓ ਬੱਲੇ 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 ਬੱਲੇ।
2:10 ਪਾ ਆ ਗਿਆ ਜੀ। ਵਧੀਆ ਰਿਹਾ ਪਹਿਲਾਂ ਨਾਲੋਂ।
ਅੰਦਰ ਪੁੱਜਿਆ ਹੋਇਆ ਕਹਿੰਦੇ ਜੀਐਸ ਰਾੜੀ ਆ। 11,000 ਦੇ ਨਾਲ ਹੋਣਗੇ।
ਲਓ ਬਈ, ਦੇਖ ਲਓ ਜੀ ਬੰਦੇ ਕੇ ਪੁੱਠੇ ਕੰਮ ਆਪਣੇ ਗਏ।